Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਸਮਾਜਿਕ ਸੁਰੱਖਿਆ ਵਿਭਾਗ ਵੱਲੋਂ ਅੱਜ ਦਿਵਿਆਂਗਜਨ ਦਿਵਸ ਨੂੰ ਸਮਰਪਿਤ ਨਾਰੀ ਸ਼ਕਤੀ ਕੇਂਦਰ ਗੁਰਦਾਸਪੁਰ ਵਿਖੇ ਕੈਂਪ ਲਗਾਇਆ ਗਿਆ। ਇਸ ਮੌਕੇ ਪੰਜਾਬ ਹੈਲਥ ਸਿਸਟਮਜ਼ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ, ਜਦਕਿ ਮਨਜੀਤ ਸਿੰਘ ਰਾਜਲਾ ਐਸਡੀਐਮ ਗੁਰਦਾਸਪੁਰ, ਡਾਕਟਰ ਕਿਰਤਪ੍ਰੀਤ ਕੌਰ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ ਅਤੇ ਹੋਰ ਅਧਿਕਾਰੀ ਵੀ ਸਮਾਗਮ ਵਿੱਚ ਹਾਜ਼ਰ ਸਨ। ਦਿਵਿਆਂਗਜਨ ਦਿਵਸ ਮੌਕੇ ਕਰਵਾਏ ਗਏ ਇਸ ਪ੍ਰੋਗਰਾਮ ਵਿੱਚ ਜ਼ਿਲ੍ਹਾ ਸਿੱਖਿਆ ਅਫਸਰ ਗੁਰਦਾਸਪੁਰ ਦੇ ਅਧੀਨ ਆਉਂਦੇ ਸਕੂਲਾਂ ਦੇ ਬੱਚੇ, ਜਿਨ੍ਹਾਂ ਨੇ ਰਾਜ ਪੱਧਰ ਤੇ ਹੋਏ ਵੱਖ-ਵੱਖ ਮੁਕਾਬਲਿਆਂ ਵਿੱਚ ਭਾਗ ਲੈ ਕੇ ਪੁਜੀਸ਼ਨਾਂ ਹਾਸਲ ਕੀਤੀਆਂ ਸਨ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਚੇਅਰਮੈਨ ਰਮਨ ਬਹਿਲ ਵੱਲੋਂ ਸਰਟੀਫਿਕੇਟ ਅਤੇ ਤਗਮੇ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਦੌਰਾਨ ਦਿਵਿਆਂਗ ਬੱਚਿਆਂ ਵੱਲੋਂ ਬਹੁਤ ਹੀ ਖੂਬਸੂਰਤ ਰੰਗਾ ਰੰਗ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ ਅਤੇ ਬੱਚਿਆਂ ਦੇ ਹੁਨਰ ਤੇ ਕਲਾ ਨੂੰ ਦੇਖ ਕੇ ਸਾਰੇ ਸਰੋਤਿਆਂ ਨੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, ਕੁਲਵਿੰਦਰ ਸਿੰਘ ਭਾਟੀਆ ਦੀ ਖਾਸ ਰਿਪੋਰਟ।
Kiratpreet Kaur, District Social Security Officer Gurdaspur ਹਾਂ। ਅੱਜ ਅਸੀਂ ਸਾਰੇ ਇੰਟਰਨੈਸ਼ਨਲ ਡੇ ਆਫ ਡਿਸੇਬਿਲਿਟੀ ਨੂੰ ਮਨਾਉਣ ਵਾਲੇ ਵਾਸਤੇ ਇੱਥੇ ਇਕੱਠੇ ਹੋਏ ਹਾਂ। ਇਹ ਦਿਨ ਉਸ ਨੂੰ ਸਮਰਪਿਤ ਹੈ। ਅਸੀਂ ਧੁੰਦਾਂ ਕਰਕੇ ਥੋੜਾ ਲੇਟ ਕੀਤਾ ਸੀ, ਕਿਉਂਕਿ ਅਸੀਂ ਇਹਨਾਂ ਬੱਚਿਆਂ ਨੂੰ ਇਹਦੇ ਵਿੱਚ ਸ਼ਾਮਲ ਕਰਨਾ ਚਾਹੁੰਦੇ ਸੀ। ਇਹ ਸਾਰੇ ਉਹ ਬੱਚੇ ਨੇ ਗੁਰਦਾਸਪੁਰ ਦੇ ਜਿਹੜੇ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਨੇ ਤੇ ਇਹਨਾਂ ਨੇ ਖੇਡਾਂ ਦੇ ਵਿੱਚ ਪਾਰਟਿਸਿਪੇਟ ਕੀਤਾ ਸੀ, ਕਲਚਰ ਐਕਟੀਵਿਟੀਜ਼ ਦੇ ਵਿੱਚ ਪਾਰਟਿਸਿਪੇਟ ਕੀਤਾ ਸੀ, ਉੱਥੋਂ ਹੀ ਆਪਣੇ ਪ੍ਰਾਈਜ਼ ਜਿੱਤ ਕੇ ਲੈ ਕੇ ਆਏ ਨੇ। ਉਹਨਾਂ ਨੂੰ ਅਸੀਂ ਇੱਥੇ ਡਿਸਟ੍ਰਿਕਟ ਦੇ ਵਿੱਚ ਜਿਹੜਾ ਇੱਥੇ ਸਨਮਾਨਿਤ ਕਰ ਰਹੇ ਹਾਂ ਸਰ ਹੋਰਾਂ ਦੇ ਰਾਹੀਂ। ਔਰ ਅੱਜ ਇੱਥੇ ਅਸੀਂ ਇਹਨਾਂ ਸਾਰੇ ਬੱਚਿਆਂ ਦੇ ਡਿਸੇਬਿਲਿਟੀ ਸਰਟੀਫਿਕੇਟਸ ਜਿਹੜੇ ਜਿਨ੍ਹਾਂ ਦੇ ਬਣਨ ਵਾਲੇ ਨੇ, ਉਹ ਬਣਾਵਾਂਗੇ ਇੱਥੇ ਆਰਥੋ ਤੋਂ, then psychiatry ਦੇ, ਫਿਰ ENT ਦੇ ਡਾਕਟਰ ਇੱਥੇ ਮੌਜੂਦ ਨੇ। ਸਪਾਂਸਰਸ਼ਿਪ ਸਕੀਮ ਜੋ ਸਾਡੇ ਡਿਪਾਰਟਮੈਂਟ ਦੇ ਅੰਡਰ ਚੱਲਦੀ ਹੈ, ਪੈਨਸ਼ਨ ਸਕੀਮ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਜਿਹੜੀਆਂ ਇਹਨਾਂ ਨੂੰ, ਜਿਹੜੇ ਬੱਚੇ ਨੂੰ ਰਿਕੁਆਇਰਡ ਆ, ਉਹ ਅੱਜ ਇੱਥੇ ਸਾਰਾ ਕੁਝ ਕਵਰ ਅਪ ਕਰਕੇ ਫਿਰ ਇਹਨਾਂ ਨੂੰ ਅਸੀਂ ਵਾਪਸ ਭੇਜਾਂਗੇ।
ਮੈਂ ਸਮਝਦਾ ਕਿ ਜਿਹੜਾ ਸਾਡੇ ਪੰਜਾਬ ਸਰਕਾਰ ਦਾ ਸੋਸ਼ਲ ਸਿਕਿਉਰਿਟੀ ਡਿਪਾਰਟਮੈਂਟ ਹੈ, ਉਹਨਾਂ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ, ਜਿਹੜਾ ਅਸੀਂ ਸਾਰੀ ਦੁਨੀਆ ਦੇ ਵਿੱਚ ਇੰਟਰਨੈਸ਼ਨਲ ਡਿਸੇਬਲ ਡੇ ਮਨਾਉਂਦੇ ਆ, ਉਹਨੂੰ ਸਮਰਪਿਤ ਅੱਜ ਇੱਥੇ ਪ੍ਰੋਗਰਾਮ ਜਿਹੜਾ ਉਹ ਡਿਸੇਬਲਡ ਬੱਚਿਆਂ ਦਾ ਕੀਤਾ ਗਿਆ। ਇਹਦੇ ਵਿੱਚ ਉਚੇਚੇ ਤੌਰ ਦੇ ਉੱਪਰ ਸਾਡੇ ਜਿਹੜੇ ਡੀਐਸਓ ਨੇ ਮੈਡਮ ਕਿਰਤਪ੍ਰੀਤ ਜੀ ਔਰ ਸਾਡੇ ਐਸਡੀਐਮ ਸਰਦਾਰ ਮਨਜੀਤ ਸਿੰਘ ਜੀ ਔਰ ਸਾਰੇ ਹੀ ਸਟਾਫ ਦੇ ਮੈਂਬਰਸ, ਇਹਨਾਂ ਦੇ ਸਾਰੀ ਟੀਮ ਅੱਜ ਇੱਥੇ ਇਕੱਠੀ ਹੋਈ ਆ। ਔਰ ਅੱਜ ਇਹਨਾਂ ਬੱਚਿਆਂ ਦੀ ਪਰਫਾਰਮੈਂਸ ਦੇਖ ਕੇ ਅੱਜ ਮਨ ਦੇ ਵਿੱਚ ਇੱਕ ਐਸੀ ਗੱਲ ਦੀ ਢਾਰਸ ਆਈ ਆ ਕਿ ਇਹ ਆਪਣੇ ਆਪ ਦੇ ਵਿੱਚ ਡਿਸੇਬਲ ਹੋ ਕੇ ਵੀ ਇਹਨਾਂ ਨੇ ਉਹ ਐਕਟੀਵਿਟੀਜ਼ ਕੀਤੀਆਂ ਨੇ ਜਿਹੜੀਆਂ ਇੱਕ ਨਾਰਮਲ ਬੰਦਾ ਕਰਦਾ। ਔਰ ਮੈਂ ਸਮਝਦਾ ਵੀ ਅੱਜ ਸਮਾਜ ਦੇ ਜਿਹੜੇ ਅਸੀਂ ਲੋਕ, ਪ੍ਰਮਾਤਮਾ ਨੇ ਮਿਹਰ ਕੀਤੀ ਆ, ਸਾਨੂੰ ਤੰਦਰੁਸਤ ਬਣਾਇਆ, ਸਾਡੇ ਸਾਰਿਆਂ ਦਾ ਫਰਜ਼ ਬਣ ਜਾਂਦਾ ਕਿ ਇਹਨਾਂ ਨੂੰ ਉਤਸ਼ਾਹਿਤ ਕਰੀਏ, ਇਹਨਾਂ ਦਾ ਖਿਆਲ ਕਰੀਏ ਔਰ ਜਿਸ ਤਰੀਕੇ ਦੇ ਨਾਲ ਅਸੀਂ ਇਹਨਾਂ ਦੀ ਮਦਦ ਕਰ ਸਕਦੇ ਹਾਂ ਕਿਸੇ ਵੀ ਫੀਲਡ ਦੇ ਵਿੱਚ, ਉਹ ਸਾਨੂੰ ਅੱਗੇ ਆ ਕੇ ਕਰਨੀ ਚਾਹੀਦੀ ਆ। ਮੈਂ ਸਮਝਦਾ ਹੁੰਦਾ ਅੱਜ ਇਹਨਾਂ ਨੂੰ ਅਸੀਂ ਸਨਮਾਨਿਤ ਵੀ ਕਰ ਰਹੇ ਹਾਂ। ਵੱਖਰੀ ਵੱਖਰੀ ਐਕਟੀਵਿਟੀਜ਼ ਦੇ ਵਿੱਚ ਇਹਨਾਂ ਨੇ ਮੱਲਾਂ ਮਾਰੀਆਂ ਨੇ ਔਰ ਮੈਂ ਸਮਝਦਾ ਕਿ ਪੰਜਾਬ ਸਰਕਾਰ ਦਾ ਇਹ ਉਪਰਾਲਾ ਔਰ ਮਹਿਕਮੇ ਦਾ ਇਹ ਉਪਰਾਲਾ ਔਰ ਖਾਸ ਕਰਕੇ ਮੈਂ ਅੱਜ ਮੁਬਾਰਕ ਦੇਣਾ ਕਿ ਟੀਚਰ ਸਾਹਿਬਾਨ ਨੇ ਸਕੂਲਾਂ ਦੇ, ਜਿਨ੍ਹਾਂ ਦੇ ਵਿੱਚੋਂ ਇਹ ਬੱਚੇ ਆਏ ਨੇ, ਜੋ ਇਹਨਾਂ ਦੀ ਵਧੀਆ ਦੇਖ ਰੇਖ ਵੀ ਕਰ ਰਹੇ ਨੇ ਔਰ ਇਹਨਾਂ ਨੂੰ ਸਮਾਜ ਦੇ ਵਿੱਚ ਇਸ ਗੱਲ ਲਈ ਤਿਆਰ ਕਰਕੇ ਉਤਾਰ ਰਹੇ ਨੇ ਕਿ ਇਹ ਕਿਸੇ ਇੱਕ ਨਾਰਮਲ ਹਿਊਮਨ ਬੀਇੰਗ ਤੋਂ, ਇੰਡੀਵਿਜੂਅਲ ਤੋਂ ਘੱਟ ਨਹੀਂ ਆ। ਸੋ ਪਰਮੇਸ਼ਵਰ ਅੱਗੇ ਅਰਦਾਸ ਆ ਕਿ ਇਹਨਾਂ ਦੇ ਹਮੇਸ਼ਾ ਅੰਗ ਸੰਗ ਰਹਿ ਕੇ ਇਹਨਾਂ ਨੂੰ ਤੰਦਰੁਸਤ ਰੱਖਦੇ ਹੋਏ ਇਹਨਾਂ ਦੀ ਹਿਫਾਜ਼ਤ ਵੀ ਕਰੀਏ ਔਰ ਸਮਾਜ ਦਾ ਵੀ ਅੱਜ ਫਰਜ਼ ਬਣ ਜਾਂਦਾ ਕਿ ਸੋ ਇੱਕ ਵਾਰੀ ਫੇਰ ਮੈਮ ਤੁਹਾਡਾ ਹੀ, ਤੁਹਾਡੀ ਸਾਰੀ ਟੀਮ ਦਾ ਦਿਲੋਂ ਇਲਾਕੇ ਵੱਲੋਂ ਵੀ ਧੰਨਵਾਦ ਕਰਦਾ ਕਿ ਤੁਸੀਂ ਇੱਕ ਚੰਗਾ ਉਪਰਾਲਾ ਕਰਕੇ ਇੱਕ ਚੰਗੀ ਦਿਸ਼ਾ ਜਿਹੜੀ ਆ ਉਹ ਸਮਾਜ ਨੂੰ ਦੇ ਰਹੇ ਹੋ। ਸੋ ਜਿੱਥੇ ਮੇਰੀ ਦਾਸ ਦੀ ਕਿਤੇ ਵੀ ਲੋੜ ਹੋਵੇ, ਕਿਸੇ ਬੱਚੇ ਦੀ ਇਹਨਾਂ ਨੇ EMPLOYMENT ਲਈ ਕਿਹਾ ਸੀ ਜਾਂ ਕੋਈ ਐਜੂਕੇਸ਼ਨ ਦੀ ਗੱਲ ਹੋਵੇ ਜਾਂ ਹੋਰ ਵੀ ਕੋਈ ਜ਼ਰੂਰਤ ਹੋਵੇ, ਦਾਸ ਹਮੇਸ਼ਾ ਹਾਜ਼ਰ ਹੈ। ਜਿਸ ਤਰੀਕੇ ਵੀ ਕੋਈ ਕਰ ਸਕਾਂਗੇ, ਅਸੀਂ ਜ਼ਰੂਰ ਕੋਆਪਰੇਟ ਕਰਾਂਗੇ। ਧੰਨਵਾਦ।